ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਪਹਿਲੀ ਵਾਰ ਵੀਡੀਓ ਨੂੰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਦੋਸਤੋ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਫੇਸਬੁੱਕ ਤੇ ਪੇਜ ਬਣਿਆ ਹੋਇਆ ਦੋਸਤੋ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਧਨੌਲਾ ਮੰਡੀ, ਜਿਹੜੀ ਕਿ ਮਹੀਨੇ 'ਚ ਦੋ ਵਾਰ ਗਿਆਰਾਂ ਤੇ ਸਤਾਈ ਤਰੀਕ ਨੂੰ ਲੱਗਦੀ ਆ ਦੋਸਤੋ। ਅੱਜ ਦੀ ਵੀਡੀਓ 'ਚ ਇੱਕ ਬਹੁਤ ਸ਼ਾਨਦਾਰ ਦੂਜੇ ਸੂਏ ਤੁਹਾਡੇ ਵਾਸਤੇ ਇੱਕ ਮੀਣੀ ਝੋਟੀ ਲੈ ਕੇ ਆਇਆ ਦੋਸਤੋ। ਇੱਕ ਵਾਰ ਥਣ ਹਵਾਨਾ ਦੇਖ ਲਓ ਨੇੜ ਤੋਂ, ਵਧੀਆ ਮੋਟੇ ਦੁੱਧ ਵਾਲੇ ਥਣ ਲੱਗੇ ਨੇ, ਚਾਰੇ ਥਣ ਨਿਖੜਵੇਂ ਨੇ ਦੋਸਤੋ। ਤਿੰਨ ਮਹੀਨਿਆਂ ਦੀ ਚੈੱਕ ਪਾਸ ਹੈ ਗੱਭਣ, ਤੇ ਪਿੱਛੇ ਇਹਦੇ ਕੱਟੀ ਆ ਦੋਸਤੋ, ਮੀਣੀ ਝੋਟੀ ਆ, ਮੂੰਹੋਂ ਛੇ ਦੰਦ ਆ। ਤੇ ਬਾਕੀ ਅਗਲੀ ਡਿਟੇਲ ਸਾਰੀ ਬਾਈ ਹੋਰਾਂ ਨੂੰ ਪੁੱਛਾਂਗੇ। ਬਾਈ ਸਤਿ ਸ੍ਰੀ ਅਕਾਲ, ਡਿਟੇਲ ਦੱਸ ਦਿਓ ਬਾਈ ਇੱਕ ਵਾਰੀ, ਡਿਟੇਲ ਦੱਸ ਦਿਓ ਇੱਕ ਵਾਰੀ। ਨਾਮ ਕੀ ਆ ਬਾਈ?
ਰਾਮ ਸਿੰਘ ਜੀ, ਧਨੌਲਾ ਜੀ।
ਪਿੰਡ ਕਿਹੜਾ ਹੈ? ਧਨੌਲਾ। ਵਪਾਰ ਦਾ ਹੀ ਕੰਮ ਆ ਬਾਈ?
ਹਾਂਜੀ ਹਾਂਜੀ, ਵਪਾਰ ਦਾ ਕੰਮ ਹੈ।
ਕਿੰਨੀ ਕੁ ਦੇਰ ਹੋ ਗਈ ਕੰਮ ਕਰਦੇ ਨੂੰ?
ਵਪਾਰ ਕਰਦੇ ਨੂੰ ਹੋ ਗਏ ਵੀਰੇ ਦਸ ਸਾਲ।
ਦਸ ਸਾਲ ਐਕਸਪੀਰੀਅੰਸ ਦਾ ਹੀ ਕੰਮ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਇਹ ਝੋਟੀ ਦੀ ਕੀ ਡਿਟੇਲ ਆ, ਕਿੰਨਵੇਂ ਸੂਏ ਸੂਈ ਹੋਈ ਆ ਇਹ?
ਇਹ ਦੂਜਾ ਸੂਆ ਜੀ, ਛੇ ਦੰਦ ਆ ਜੀ ਤੇ ਸਤਾਰਾਂ ਕਿੱਲੋ ਦੁੱਧ ਤਿਆਰ ਹੈ, ਤਿੰਨ ਮਹੀਨੇ ਚੈੱਕ ਪਾਸ ਆ।
ਅੱਛਾ ਜੀ, ਇਸ ਟਾਈਮ ਵੀ ਸਤਾਰਾਂ ਤਿਆਰ ਹੈ?
ਸਤਾਰਾਂ ਤਿਆਰ ਆ ਜੀ ਹੁਣ।
ਅੱਛਾ ਜੀ, ਚਾਹੇ ਕੋਈ ਕੰਡੇ ਤੇ ਲਾ ਕੇ ਲੈ ਜਾਏ।
ਕੰਡੇ ਤੇ ਲਾ ਕੇ ਲੈ ਸਕਦੇ, ਇਹ ਕੰਡੇ ਤੇ ਲਾਉਣਾ ਤਾਂ ਉੱਨੀ ਕਿੱਲੋ ਹੈ ਜੀ, ਆਪਾਂ ਸਤਾਰਾਂ ਕਿੱਲੋ ਹੀ ਦੱਸਦੇ ਜੀ।
ਅੱਛਾ ਜੀ, ਬੱਚਾ ਕੀ ਆ ਨਾਲ ਇਹਦੇ?
ਹਾਂਜੀ ਹਾਂਜੀ। ਬੱਚਾ ਕੱਟੀ ਹੈ ਜੀ, ਮੋਹਰਾ ਨਸਲ ਦੀ ਮਗਰ।
ਅੱਛਾ ਜੀ, ਡਿਮਾਂਡ ਕੀ ਕਰਦੇ ਹੋ ਇਹਦੀ?
ਹਾਂਜੀ। ਡਿਮਾਂਡ ਇੱਕ ਸੱਠ ਦੀ ਦੇਵਾਂਗੇ ਜੀ।
ਮਤਲਬ ਫਿਕਸ ਆ ਇੱਕ ਸੱਠ?
ਹਾਂਜੀ।
ਅੱਛਾ, ਮਾੜਾ ਮੋਟਾ ਮਾਨਤਾਨ ਹੋ ਜਾਊਗਾ ਇਹਦੇ 'ਚ।
ਮਾਨਤਾਨ ਹੋ ਜੂਗਾ ਜੀ ਮੌਕੇ ਤੇ।
ਠੀਕ ਹੈ ਜੀ, ਆਪਣਾ ਨੰਬਰ ਬੋਲ ਦਿਓ।
ਪਚਾਨਵੇਂ ਨੌ ਸੌ ਪੱਚੀ ਇਕਹੱਤਰ ਸੱਤ ਸੌ ਚਾਰ ਜੀ।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ।
ਪਚਾਨਵੇਂ ਨੌ ਸੌ ਪੱਚੀ ਇਕਹੱਤਰ ਸੱਤ ਸੌ ਚਾਰ ਜੀ।
ਐ ਨੂੰ ਤੋੜ ਦਿਓ। ਆ ਮੂੰਹ ਮੱਥਾ ਦੇਖ ਸਕਦੇ ਹੋ ਦੋਸਤੋ, ਮੀਣੀ ਝੋਟੀ ਹੈ, ਮੂੰਹੋਂ ਛੇ ਦੰਦ ਦੱਸਦਾ ਬਾਈ। ਬਾਕੀ ਜਿਹੜੇ ਵੀਰ ਨੇ ਲੈਣੀ ਆ, ਨੇੜ ਆ ਕੇ ਤਸੱਲੀ ਨਾਲ ਚੈੱਕ ਕਰ ਲਿਓ। ਮੂੰਹੋਂ ਛੇ ਦੰਦ ਹੈ ਬਾਈ ਕਹਿੰਦਾ ਦੋਸਤੋ, ਦੂਜੇ ਸੂਏ ਸੂਈ ਹੋਈ ਆ, ਸਤਾਰਾਂ ਕਿਲੋ ਦੁੱਧ ਕਹਿੰਦਾ ਇਸ ਟਾਈਮ ਤਿਆਰ ਹੈ ਇਹਦੇ ਥੱਲੇ, ਤਿੰਨ ਮਹੀਨਿਆਂ ਦੀ ਗੱਭਣ ਦੋਸਤੋ, ਚੈੱਕ ਪਾਸ ਹੈ। ਜਿਹੜੇ ਵੀਰ ਨੂੰ ਪਸੰਦ ਆਊਗੀ ਆਪਣੀ ਚੈੱਕ ਪਾਸ ਕਰਾ ਕੇ ਬਾਈ ਕਹਿੰਦਾ ਚਾਹੇ ਡਾਕਟਰ ਨਾਲ ਲੈ ਕੇ ਆਇਓ, ਚੈੱਕ ਪਾਸ ਕਰਾ ਕੇ ਲੈ ਜਿਓ ਦੋਸਤੋ। ਨਾਲ ਇਹਦੇ ਬੂਰੀ, ਨਾਲ ਇਹਦੇ ਕੱਟੀ ਆ ਮੋਹਰਾ ਨਸਲ ਦੀ, ਕੱਟੀ ਦੇ ਦਰਸ਼ਨ ਵੀ ਕਰਾ ਦੇਣਾ ਇੱਕ ਵਾਰ ਨੇੜ ਤੋਂ ਦੋਸਤੋ। ਝੋਟੀ ਦਾ ਥਣ ਹਵਾਨਾ ਦਿਖਾ ਦੇਣਾ, ਮੋਟੇ ਦੁੱਧ ਵਾਲੇ ਥਣ ਲੱਗੇ ਨੇ, ਚਾਰੋਂ ਥਣ ਨਿਖੜਵੇਂ ਨੇ, ਪੱਟਾਂ ਦੇ ਸੰਨ ਵਾਲਾ ਜੋਸ਼ ਵਾਲਾ ਹਵਾਨਾ ਦੋਸਤੋ। ਵਾਰ-ਵਾਰ ਦੱਸ ਰਿਹਾ ਤੁਹਾਨੂੰ ਮੈਂ, ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਮੀਣੀ ਝੋਟੀ ਦੋਸਤੋ। ਮੀਣੀਆਂ ਝੋਟੀਆਂ ਉਦਾਂ ਹੀ ਘੱਟ ਮਿਲਦੀਆਂ ਨੇ। ਕੱਦ ਬਹੁਤ ਹੈ ਝੋਟੀ ਦੀ ਦੋਸਤੋ, ਬੇਲ ਬਹੁਤ ਹੈ। ਬਾਕੀ ਜਿਹਨੂੰ ਝੋਟੀ ਪਸੰਦ ਆਊਗੀ, ਮੈਂ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਬਾਈ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ। ਆਹ ਦੋਸਤੋ ਇਹਦੇ ਨਾਲ ਇਹਦੀ ਕੱਟੀ ਆ ਝੋਟੀ ਦੇ ਨਾਲ, ਇਹੀ ਆ ਬਾਈ? ਆਹ ਦੋਸਤੋ ਕੱਟੀ ਆ ਇਹਦੇ ਨਾਲ, ਦੇਖ ਸਕਦੇ ਹੋ ਤੁਸੀਂ। ਇੱਕ ਵਾਰੀ ਸਿੰਗ ਦਿਖਾ ਦੇਣਾ ਦੋਸਤੋ, ਹਿਲਦੇ ਨਹੀਂ ਦੋਸਤੋ, ਠੋਸ ਨੇ ਸਿੰਗ ਦੋਨੇ।
ਇਹ ਆਸ਼ਕ ਦਾ ਬਾਲੇ ਸੀ, ਇਹਦਾ ਮੰਡੀ ਵੜਨ ਦੀ ਦੇਰ ਸੀ।
ਤਿੰਨ ਮਹੀਨਿਆਂ ਦੀ ਗੱਬਣ ਪਾਸ, ਚੈੱਕ ਪਾਸ ਆ ਦੋਸਤੋ। ਬਾਕੀ ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ, ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਲਿਓ।
ਇਹਦਾ ਉੱਥੋਂ ਹੀ ਬੰਦੇ ਮਗਰ ਲੱਗੇ ਹੋਏ ਸੀ, ਤਾਂ ਲਈ ਆ ਕੇ ਉਹਨਾਂ ਨੇ ਕੰਡਾ ਹੀ ਮਾਰੇ ਸੀ ਉਹਦੇ, ਤਾਂ ਲਈ ਆ।
ਵੀਡੀਓ ਦੇ ਰਾਹੀਂ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ ਜਿਹੜੇ ਦੂਰ ਤੋਂ ਭਰਾ ਆਉਂਦੇ ਨੇ। ਬਾਕੀ ਨੇੜ ਆ ਕੇ ਦੋਸਤੋ ਖਰੀਦਣੀ ਤੁਸੀਂ ਆਪਣੀ ਤਸੱਲੀ ਕਰਕੇ ਆ। ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਚੱਲੂਗਾ। ਪੱਟਾਂ ਦੇ ਸੰਨ ਵਾਲਾ ਜੋਸ਼ ਵਾਲਾ ਹਵਾਨਾ ਦੋਸਤੋ, ਤਿੰਨ ਮਹੀਨਿਆਂ ਦੀ ਗੱਬਣ ਚੈੱਕ ਪਾਸ। ਇੱਕ ਵਾਰ ਮੈਂ ਇੱਧਰ ਤੋਂ ਥਣ ਹਵਾਨਾ ਦਿਖਾ ਦੇਣਾ ਦੋਸਤੋ। ਹਵਾਨੇ ਦੇ ਉੱਤੇ ਨਾੜਾਂ ਬਹੁਤ ਨੇ, ਮੋਟੇ ਮੁੱਢ ਵਾਲੇ ਥਣ ਲੱਗੇ ਨੇ, ਚਾਰੇ ਥਣ ਨਿਖੜਵੇਂ ਨੇ। ਆਹ ਦੋਸਤੋ ਮਿਲਕ ਵੇਨ ਦੇਖ ਸਕਦੇ ਹੋ ਤੁਸੀਂ, ਰੱਸੇ ਵਰਗੀ ਮੋਟੀ ਪਾਈਪ ਵਰਗੀ ਜਾਂਦੀ ਹੈ। ਇਹ ਦੁੱਧ ਦੇਣ ਦੇ ਜਾਨਵਰ ਦੇ ਪ੍ਰਮਾਣ ਹੁੰਦੇ ਨੇ ਦੋਸਤੋ। ਆਹ ਨਾੜਾਂ ਦਿਖਾ ਦੇਣਾ ਇੱਕ ਵਾਰੀ। ਤੇ ਬਾਕੀ ਝੋਟੀ ਜਿਹਨੂੰ ਵੀ ਪਸੰਦ ਆਊਗੀ ਦੋਸਤੋ, ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਲਿਓ। ਵੀਡੀਓ ਨਾਲ ਐਂਡ ਤੱਕ ਐਂਡ ਤੱਕ ਜੁੜਨ ਵਾਸਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।